ਤੇ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਯੂਥ ਦੇ ਜਿੰਨੇ ਨੌਜਵਾਨ ਨੇ, ਉਹ ਸੜਕਾਂ ਤੇ ਆਏ ਨੇ।
ਜਿਹੜੇ ਕਹਿੰਦੇ ਆ ਵੀ ਲੋਕਾਂ ਦਾ ਜਿਹੜਾ ਜੀਵਨ ਬਖਸ਼ਦੇ ਆ, ਵੀ ਉਹਨਾਂ ਦਾ ਕਹਿੰਦੇ ਹੁੰਦੇ ਆ ਵੀ ਦੂਜਾ ਰੂਪ ਰੱਬ ਦਾ ਜਿਹੜੇ ਡਾਕਟਰ ਹੁੰਦੇ ਆ, ਜੇ ਉਹਨਾਂ ਨਾਲ ਹੀ ਇਹ ਕੁਝ ਵਾਪਰਨ ਲੱਗ ਪਿਆ ਤਾਂ ਫਿਰ ਆਮ ਜਿਹੜੀ ਕੋਈ ਕੁੜੀ ਆ ਉਹਦਾ ਤਾਂ ਫਿਰ ਕੀ ਹਾਲ ਹੋਊਗਾ।
ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਨਵੇਂ ਕਾਨੂੰਨ ਬਣਾਏ ਜਾਣ ਔਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿੰਨਾ ਟਾਈਮ ਡਾਕਟਰਜ਼ ਨੂੰ ਸੇਫ ਨਹੀਂ ਕੀਤਾ ਜਾਂਦਾ, ਓਨਾ ਟਾਈਮ ਸਾਡਾ ਜਿਹੜਾ ਪ੍ਰੋਟੈਸਟ ਹੈ, ਰੋਸ ਹੈ, ਉਹ ਜਾਰੀ ਰਹੂ।
ਤੇ ਇਹਨਾਂ ਦਾ ਹੱਕ ਬਣਦਾ ਵੀ ਉਹਨਾਂ ਦੀ ਜਿਹੜੀ ਹੜਤਾਲ ਹੈ ਬਿਲਕੁਲ ਜਾਇਜ਼ ਆ, ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਆ। ਇਹ ਕੋਈ ਨਾ ਕੋਈ ਸਰਕਾਰਾਂ ਨੂੰ ਸਖਤ ਕਦਮ ਚੁੱਕਣੇ ਪੈਣੇ ਆ, ਫਿਰ ਜਾ ਕੇ ਇਸ ਮਸਲੇ ਦਾ ਕੋਈ ਹੱਲ ਹੋਣਾ। ਜਦੋਂ ਦਾ ਸਖਤ ਸਖਤ ਕਾਨੂੰਨ ਹੋਵੇ, ਕਿਉਂਕਿ ਇਸ ਤੋਂ ਬਾਅਦ ਫਾਂਸੀ ਵੀ ਮੈਨੂੰ ਲੱਗਦਾ ਵੀ ਘੱਟ ਆ ਉਹਦੇ ਸਾਹਮਣੇ।
ਕਲਕੱਤੇ ਦੀ ਘਟਨਾ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪੰਜਾਬ ਦੇ ਹਰ ਜਿਹੜੇ ਆਪਾਂ ਪਾਰਟੀ ਦੀ ਗੱਲ ਕਰੀਏ ਜਾਂ ਪਾਰਟੀ ਤੋਂ ਬਗੈਰ ਸਮਾਜ ਸੇਵੀ ਜਥੇਬੰਦੀਆਂ ਵੀ ਜਿਹੜਾ ਇਸ ਘਟਨਾ ਦੇ ਵਿਰੋਧ ਦੇ ਵਿੱਚ ਨੇ, ਇਨਸਾਫ ਦੀ ਮੰਗ ਕਰ ਰਹੇ ਨੇ। ਅੱਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਵੱਲੋਂ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ, ਤਾਂ ਉਹਨਾਂ ਵੱਲੋਂ ਵੀ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਵੱਲੋਂ ਉਚੇਚੇ ਤੌਰ ਤੇ ਅੱਜ ਘੰਟਾ ਘਰ ਕੋਲ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰ ਇੱਕ ਪੋਸਟਰ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ, ਅਸੀਂ ਇਨਸਾਫ ਚਾਹੁੰਦੇ ਹਾਂ, ਦੋਸ਼ੀਆਂ ਨੂੰ ਫਾਂਸੀ ਦਿੱਤੀ ਜਾਵੇ, ਦੋਸ਼ੀਆਂ ਨੂੰ ਸਜ਼ਾ ਦਿਓ। ਸੁਖਚੈਨ ਸਿੰਘ ਚੈਨਾ ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਹੈ, ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਦਾ ਇਹ ਕੈਂਡਲ ਮਾਰਚ ਹੈ। ਤਮਾਮ ਜਿਹੜੇ ਯੂਥ ਆਗੂ ਇੱਥੇ ਇਕੱਠੇ ਹੋਏ, ਗੱਲਬਾਤ ਕਰਦੇ ਆ। ਸੁਖਚੈਨ ਜੀ, ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਡਾਕਟਰ ਖੁਦ ਥਾਂ ਥਾਂ ਤੇ ਜਿਹੜਾ ਇਨਸਾਫ ਲਈ ਮੰਗ ਕਰ ਰਹੇ ਹੈ, ਤੇ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਯੂਥ ਦੇ ਜਿੰਨੇ ਨੌਜਵਾਨ ਨੇ, ਉਹ ਸੜਕਾਂ ਤੇ ਆਏ ਨੇ।
ਬਿਲਕੁਲ ਬਈ, ਕਿਉਂਕਿ ਇੱਕ ਦੇਸ਼ ਲਈ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਹੈਗੀ ਆ ਉਸ ਡਾਕਟਰ ਨਾਲ, ਜਿਹੜੇ ਕਹਿੰਦੇ ਆ ਵੀ ਲੋਕਾਂ ਦਾ ਜਿਹੜਾ ਜੀਵਨ ਬਖਸ਼ਦੇ ਆ, ਵੀ ਉਹਨਾਂ ਦਾ ਕਹਿੰਦੇ ਹੁੰਦੇ ਆ ਵੀ ਦੂਜਾ ਰੂਪ ਰੱਬ ਦਾ ਜਿਹੜੇ ਡਾਕਟਰ ਹੁੰਦੇ ਆ, ਜੇ ਉਹਨਾਂ ਨਾਲ ਹੀ ਇਹ ਕੁਝ ਵਾਪਰਨ ਲੱਗ ਪਿਆ ਤਾਂ ਫਿਰ ਆਮ ਜਿਹੜੀ ਕੋਈ ਕੁੜੀ ਆ ਉਹਦਾ ਤਾਂ ਫਿਰ ਕੀ ਹਾਲ ਹੋਊਗਾ। ਇਸ ਦੇ ਰੋਸ ਵਜੋਂ ਤੇ ਉਸ ਭੈਣ ਨੂੰ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਅੱਜ ਅਸੀਂ ਇਹ ਕੈਂਡਲ ਮਾਰਚ ਕਰ ਰਹੇ ਹਾਂ।
ਕਿੱਥੇ ਕਿੱਥੇ ਅੱਜ ਦਾ ਜਿਹੜਾ ਤੁਹਾਡਾ ਕੈਂਡਲ ਮਾਰਚ ਹੈ?
ਇਹ ਵੈਸੇ ਪੰਜਾਬ ਯੂਥ ਕਾਂਗਰਸ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਵੀ ਕੀਤਾ ਗਿਆ, ਪਰ ਅੱਜ ਅਸੀਂ ਜ਼ਿਲ੍ਹਾ ਯੂਥ ਕਾਂਗਰਸ ਫਰੀਦਕੋਟ ਵੱਲੋਂ ਅਸੀਂ ਇੱਥੇ ਕਰ ਰਹੇ ਹਾਂ।
ਕਿਸ ਤਰੀਕੇ ਦੀ ਤੁਹਾਡੇ ਵੱਲੋਂ ਕਿਸ ਤਰੀਕੇ ਦੀ ਡਿਮਾਂਡ ਆ ਔਰ ਕਿੱਥੋਂ ਤੱਕ ਆਪਦੀ ਆਵਾਜ਼ ਪਹੁੰਚਾਉਣੀ ਚਾਹੁੰਦੇ ਤੁਸੀਂ?
ਵੀ ਸਾਡੀ ਤਾਂ ਇੱਕ ਇਹੀ ਮੰਗ ਆ ਵੀ ਜਿਹੜਾ ਵੀ ਇਹ ਪਾਪੀ ਨੇ ਇਹ ਕੰਮ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ ਜਿਹੜੀਆਂ ਆਉਣ ਤੱਕ ਉਹਦੀਆਂ ਪੁਸ਼ਤਾਂ ਯਾਦ ਰੱਖਣ ਤੇ ਆਉਣ ਵਾਲਾ ਅੱਗੇ ਤੋਂ ਕੋਈ ਵੀ ਇਦਾਂ ਦਾ ਜਿਹੜੀ ਹਰਕਤ ਕਰਨ ਤੋਂ ਪਹਿਲਾਂ ਕੋਈ ਸੋਚੇ, ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਫਾਂਸੀ ਦੀ, ਕਹਿੰਦੇ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ ਸਖਤ ਤੋਂ ਸਖਤ।
ਜਿਵੇਂ ਹੁਣ ਡਾਕਟਰਸ ਹੈ, ਉਹਨਾਂ ਨੇ ਕਾਫੀ ਡਿਮਾਂਡਸ ਜਿਹੜੀਆਂ ਪੰਜਾਬ ਸਰਕਾਰ ਸਾਹਮਣੇ ਵੀ ਰੱਖੀਆਂ। ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਨਵੇਂ ਕਾਨੂੰਨ ਬਣਾਏ ਜਾਣ ਔਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿੰਨਾ ਟਾਈਮ ਡਾਕਟਰਸ ਨੂੰ ਸੇਫ ਨਹੀਂ ਕੀਤਾ ਜਾਂਦਾ, ਓਨਾ ਟਾਈਮ ਸਾਡਾ ਜਿਹੜਾ ਪ੍ਰੋਟੈਸਟ ਹੈ, ਰੋਸ ਹੈ, ਉਹ ਜਾਰੀ ਰਹੂਗਾ।
ਬਿਲਕੁਲ ਬਈ, ਜੇ ਕੋਈ ਸਖਤ ਕਾਨੂੰਨ ਹੋਣਗੇ। ਹੁਣ ਇਹ ਦੇਖੋ ਤੁਸੀਂ, ਡਾਕਟਰ ਇੱਕ ਉਹ ਆਪਦੇ ਘਰ ਦੇ ਵਿੱਚ ਸੀਗੀ ਵੀ ਹਸਪੀਟਲ ਉਹਦਾ ਘਰ ਹੁੰਦਾ ਤੇ ਉਹ ਆਪਦੇ ਘਰ ਦੇ ਵਿੱਚ ਸੇਫ ਨਹੀਂ ਸੀਗੀ, ਤੇ ਇਹਦਾ ਤਾਂ ਹੱਕ ਬਣਦਾ ਵੀ ਉਹਨਾਂ ਦੀ ਜਿਹੜੀ ਹੜਤਾਲ ਹੈ ਬਿਲਕੁਲ ਜਾਇਜ਼ ਆ, ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਆ। ਇਹ ਕੋਈ ਨਾ ਕੋਈ ਸਰਕਾਰਾਂ ਨੂੰ ਸਖਤ ਕਦਮ ਚੁੱਕਣੇ ਪੈਣੇ ਆ, ਫਿਰ ਜਾ ਕੇ ਇਸ ਮਸਲੇ ਦਾ ਕੋਈ ਹੱਲ ਹੋਣਾ।
ਪੰਜਾਬ ਸਰਕਾਰ ਵੀ ਜਿਹੜੀ ਇਹਨਾਂ ਦੇ ਨਾਲ ਖੜ ਗਈ ਹੈ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ, ਕੱਲ ਤਮਾਮ ਜਿਹੜੇ ਕੈਬਨਿਟ ਮੰਤਰੀ ਨੇ ਉਹ ਪਹੁੰਚੇ ਨੇ, ਫਰੀਦਕੋਟ ਦੇ ਵਿੱਚ ਵੀ ਡਾਕਟਰ ਬਲਜੀਤ ਕੌਰ ਪਹੁੰਚੇ ਹੈ। ਪੰਜਾਬ ਸਰਕਾਰ ਦੀ ਜਿਹੜਾ ਪ੍ਰੋਸੈਸ ਨੂੰ ਕਿਵੇਂ ਦੇਖਦੇ ਆ? ਵਾਕਈ ਲੱਗਦਾ ਤੁਹਾਨੂੰ ਨਾਲ ਖੜੀ ਹੈ ਔਰ ਕਿਸ ਤਰੀਕੇ ਦੀ ਆਵਾਜ਼ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਅੱਗੇ ਉਠਾਉਣੀ ਚਾਹੀਦੀ?
ਬਿਲਕੁਲ ਹੱਕ ਵੀ ਬਣਦਾ ਸਾਰੇ ਰਾਜਾਂ ਨੂੰ ਇਕੱਠਾ ਹੋ ਕੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਇੱਕ ਸਖਤ ਤੋਂ ਸਖਤ ਕਾਨੂੰਨ ਬਣੇ। ਇਹ ਕੋਈ ਪਾਰਟੀਬਾਜ਼ੀ ਦਾ ਵਿਸ਼ਾ ਨਹੀਂ ਹੈਗਾ, ਨਾ ਹੀ ਕੋਈ ਇਹ, ਕਿਉਂਕਿ ਜਦੋਂ ਇੱਕ ਨੌਜਵਾਨ ਕੁੜੀ ਨਾਲ ਇਹ ਹਰਕਤ ਹੋਈ ਆ, ਸਮਝ ਲਓ ਵੀ ਇਹ ਲੱਗਦਾ ਵੀ ਇੱਕ ਸਾਡੀ ਪੰਜਾਬ ਦੀ ਵੀ ਧੀ ਲਾ ਲਓ ਤੁਸੀਂ, ਇੱਕ ਗਈ ਸੀ ਜਿਹੜੀ ਬੱਸ ਦੇ ਵਿੱਚ, ਉਹਦੇ ਨਾਲ ਵੀ ਇਹ ਚੀਜ਼ ਹੋਈ ਆ। ਤਾਂ ਇਹੀ ਆ ਵੀ ਇਹ ਸਾਰੇ ਰਾਜਾਂ ਨੂੰ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਇੱਕ ਵਧੀਆ ਜਦੋਂ ਦਾ ਸਖਤ ਸਖਤ ਕਾਨੂੰਨ ਹੋਵੇ, ਕਿਉਂਕਿ ਇਸ ਤੋਂ ਬਾਅਦ ਫਾਂਸੀ ਵੀ ਮੈਨੂੰ ਲੱਗਦਾ ਵੀ ਘੱਟ ਆ ਉਹਦੇ ਸਾਹਮਣੇ। ਜਿਵੇਂ ਦੁਬਈ ਦੇ ਵਿੱਚ ਗਲਾ ਵੱਢ ਦਿੰਦੇ ਆ, ਜੋ ਵੀ ਕਹਿੰਦੇ ਕੋਈ ਸਖਤ ਤੋਂ ਸਖਤ ਸਜ਼ਾ ਅਸੀਂ ਮੰਗ ਕਰਦੇ ਆ ਵੀ ਇਹ ਇਸ ਇਨਸਾਨ ਨੂੰ ਦੇਣੀ ਚਾਹੀਦੀ ਹੈ, ਜੋ ਵੀ ਇਹੋ ਜਿਹੀ ਕੋਈ ਹਰਕਤ ਕਰੇ।
ਸੁਖਚੈਨ ਦੀ ਕਾਨੂੰਨ ਦੀ ਸਥਿਤੀ ਨੂੰ ਕਿਵੇਂ ਦੇਖਦੇ ਆ? ਕਿਉਂਕਿ ਸਵਾਲ ਖੜੇ ਹੋ ਰਹੇ ਸੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਿਲਕੁਲ ਸਹੀ ਨਹੀਂ ਚੱਲ ਰਹੀ ਤੇ ਹੁਣ ਤਾਂ ਜਿਹੜੇ ਅਦਰ ਸਟੇਟਾਂ ਦੇ ਵਿੱਚ ਵੀ ਉਹੀ ਹਾਲ ਹੋ ਗਿਆ।
ਬਿਲਕੁਲ ਬਈ, ਤੁਸੀਂ ਪੰਜਾਬ ਦੇ ਵਿੱਚ ਆਏ ਦਿਨ ਕਿਤੇ ਕਤਲ ਹੋ ਗਿਆ, ਕਿਤੇ ਲੁੱਟ ਖੋਹ ਹੋ ਗਈ, ਕੋਈ ਕਾਨੂੰਨ ਨਾਮ ਦੀ ਚੀਜ਼ ਨਹੀਂ ਰਹੀ। ਪਿਛਲੇ 2-2.5 ਸਾਲਾਂ ਤੋਂ ਬਹੁਤ ਬੁਰੇ ਹਾਲਾਤ ਨੇ ਪੰਜਾਬ ਦੇ ਵਿੱਚ। ਕੋਈ ਹੁਣ ਦੇਖੋ ਤੁਸੀਂ, ਮੁੱਖ ਮੰਤਰੀ ਆਪਦੇ ਆਲੇ ਦੁਆਲੇ ਕਿਵੇਂ ਸ਼ੀਸ਼ਾ ਲਾ ਕੇ 18-20 ਲੱਖ ਰੁਪਏ ਦਾ ਖੜਾ, ਜਿਹੜਾ ਕਹਿੰਦਾ ਹੁੰਦਾ ਸੀ ਵੀ ਤੁਸੀਂ ਮੁਰਗੀਖਾਨੇ ਖੋਲ੍ਹ ਲਓ, ਉਹਨੂੰ ਆਪਦੀ ਤਾਂ ਸੇਫਟੀ ਲੱਗਦੀ ਆ, ਪਰ ਜਿਹੜੇ ਆਮ ਜਿਹੜੇ ਸ਼ਹਿਰੀ ਵਰਗ ਆ ਉਹ ਬਹੁਤ ਇਸ ਚੀਜ਼ ਤੋਂ ਪਰੇਸ਼ਾਨ ਆ, ਕਿਉਂਕਿ ਜਿਹੜੇ ਲੁੱਟਾਂ ਖੋਹਾਂ ਹੋਣ ਲੱਗ ਪਈਆਂ, ਦਿਨੇ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਇਸ ਟਾਈਮ ਪੰਜਾਬ ਦੇ ਵਿੱਚ।
ਤੁਸੀਂ ਏਪੀ ਕੀ ਕਹਿਣਾ ਚਾਹੋਗੇ? ਤਾਂ ਦੇਖਿਆ ਤੁਸੀਂ ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਦੇ ਜਿੰਨੇ ਨੌਜਵਾਨ ਨੇ ਅੱਜ ਇੱਥੇ ਪਹੁੰਚੇ ਨੇ। ਸੁਖਚੈਨ ਸਿੰਘ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਕੈਂਡਲ ਮਾਰਚ ਇਹਨਾਂ ਵੱਲੋਂ ਕੱਢਿਆ ਜਾ ਰਿਹਾ ਤੇ ਇਨਸਾਫ ਦੀ ਜਿਹੜੀ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਵਾਕਈ ਜੋ ਇਨਸਾਫ ਹਜੇ ਤੱਕ ਨਹੀਂ ਮਿਲਿਆ ਤਾਂ ਉਹ ਸਖਤ ਤੋਂ ਸਖਤ ਕਾਨੂੰਨ ਵੀ ਜਿਹੜੇ ਲਾਗੂ ਕਰਨੇ ਚਾਹੀਦੇ ਆ ਤੇ ਜਿਹੜਾ ਇਨਸਾਫ ਵੀ ਉਹਨਾਂ ਨੂੰ ਜਿਹੜਾ ਬਣਦਾ ਉਹ ਮਿਲਣਾ ਚਾਹੀਦਾ ਹੈ। ਇਹਨਾਂ ਨੇ ਕਿਹਾ ਕਿ ਫਾਂਸੀ ਤੱਕ ਦੀ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਡਾਕਟਰ ਜਿਹੜੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਧਰਨਿਆਂ ਤੇ ਬੈਠੇ ਨੇ ਤੇ ਉਹਨਾਂ ਦਾ ਵੀ ਇਹੀ ਡਿਮਾਂਡ ਹੈ ਕਿ ਘੱਟੋ ਘੱਟ ਜਿਹੜੀ ਫਾਂਸੀ ਦੀ ਸਜ਼ਾ ਜ਼ਰੂਰ ਹੋਵੇ। ਤਾਂ ਦੇਖਦੇ ਹਾਂ ਹੁਣ, ਕਿਉਂਕਿ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ, ਹਰ ਸਟੇਟ ਦੇ ਵਿੱਚ ਜਿਹੜਾ ਇਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉਹ ਇਨਸਾਫ ਜਿਹੜਾ ਇਹ ਚਾਹੁੰਦੇ ਆ ਮਿਲਦਾ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।